Hallelujah, hallelujah, hallelujah. ਪ੍ਰਭੂ ਜੀ, ਤੁਹਾਡੇ ਨਾਮ ਦੀ ਮਹਿਮਾ ਹੋਵੇ, ਮਹਿਮਾ ਹੋਵੇ, ਤੁਹਾਡੇ ਨਾਮ ਨੂੰ ਇੱਜ਼ਤ ਮਿਲੇ, ਜਲਾਲ ਮਿਲੇ। ਖੁਦਾਵੰਦ ਖੁਦਾ, ਤੁਹਾਡਾ ਨਾਮ ਇੱਜ਼ਤ ਔਰ ਮਹਿਮਾ ਦੇ ਯੋਗ ਆ ਮੇਰੇ ਪਰਮੇਸ਼ਵਰ। ਤੁਹਾਡਾ ਨਾਮ ਇੱਜ਼ਤ ਔਰ ਮਹਿਮਾ ਦੇ ਯੋਗ ਆ ਮੇਰੇ ਪਰਮੇਸ਼ਵਰ ਜੀ। ਮੇਰੇ ਪਰਮੇਸ਼ਵਰ, ਤੁਸੀਂ ਇਸ ਪੂਰੀ ਕਾਇਨਾਤ ਨੂੰ ਬਣਾਇਆ, ਰਚਿਆ। ਇਸ ਕਾਇਨਾਤ ਨੂੰ ਬਣਾਉਣ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਪ੍ਰਭੂ, ਇੱਕ ਇੱਕ ਸ਼ਬਦ ਦੇ ਨਾਲ ਹੀ ਤੁਸੀਂ ਸਭੋ ਕੁਛ ਬਣਾ ਦਿੱਤਾ। ਇਹ ਧਰਤੀ, ਚੰਨ, ਸੂਰਜ, ਤਾਰੇ, ਜੋ ਕੁਛ ਵੀ ਖੁਦਾਵੰਦ ਖੁਦਾ ਅਸੀਂ ਇਸ ਸੰਸਾਰ ਦੇ ਵਿੱਚ ਦੇਖ ਰਹੇ ਹਾਂ, ਸਭ ਤੁਹਾਡੇ ਬਣਾਏ ਹੋਏ ਆ ਪ੍ਰਭੂ। ਇਹ ਪੇੜ ਪੌਦੇ, ਫੁੱਲ ਫਲ, ਪਸ਼ੂ ਪੰਛੀ, ਇਨਸਾਨ, ਸਭਨਾਂ ਨੂੰ ਖੁਦਾਵੰਦ ਖੁਦਾ ਤੁਸੀਂ ਬਣਾਇਆ ਹੈ। ਔਰ ਮੇਰੇ ਪਰਮੇਸ਼ਵਰ, ਮੇਰੇ ਪਿਆਰੇ ਪ੍ਰਭੂ ਜੀ, ਸਭ ਚੀਜ਼ਾਂ ਤੁਹਾਡੇ ਮੂੰਹ ਦੇ ਸ਼ਬਦਾਂ ਦੇ ਨਾਲ ਬਣੀਆਂ ਹੋਈਆਂ ਨੇ। ਲੇਕਿਨ ਪ੍ਰਭੂ, ਸੱਚਮੁੱਚ ਤੂੰ ਸਾਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਹੈ। ਸਿਰਫ ਇੱਕ ਇਨਸਾਨ ਹੀ ਆ ਜਿਨ੍ਹਾਂ ਨੂੰ ਖੁਦਾਵੰਦ ਖੁਦਾ ਤੁਸੀਂ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਆ, ਹੱਥਾਂ ਦੇ ਨਾਲ ਬਣਾਇਆ ਆ ਪ੍ਰਭੂ। ਇਹ ਤੁਹਾਡਾ ਪ੍ਰੇਮ ਆ ਜੋ ਤੁਸੀਂ ਆਪਣੇ ਬੱਚਿਆਂ ਦੇ ਨਾਲ ਕੀਤਾ ਹੈ। ਮੇਰੇ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਂਦਾ ਹਾਂ ਮੇਰੇ ਪ੍ਰਭੂ ਜੀ। ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ ਵਾ ਕਿ ਆਪਣੇ ਮਨ ਦੀ ਚੌਕਸੀ ਕਰੋ, ਕਿਉਂਕਿ ਇਹ ਸਭ ਚੀਜ਼ਾਂ ਨਾਲੋਂ ਪੁੱਜ ਕੇ ਖਰਾਬ ਆ। ਤੇ ਜਿਊਣ ਦਾ ਮੇਨ ਮੁੱਖ ਸਰੋਤ ਇਹੀ ਆ, ਇਹੀ ਸਾਨੂੰ ਚੰਗੀਆਂ ਚੀਜ਼ਾਂ ਦੀ ਵੱਲ ਲੈ ਕੇ ਜਾਏਗਾ, ਇਹੀ ਸਾਨੂੰ ਬੁਰੀਆਂ ਚੀਜ਼ਾਂ ਦੀ ਵੱਲ ਲੈ ਕੇ ਜਾਏਗਾ। ਮੇਰੇ ਪ੍ਰਭੂ ਜੀ, ਮੈਂ ਮੰਗਦਾ ਆ ਕਿ ਖੁਦਾਵੰਦ ਖੁਦਾ ਸਾਡੇ ਮਨ ਤੇ ਤੁਹਾਡਾ ਕਬਜ਼ਾ ਆਏ। ਖੁਦਾਵੰਦ ਖੁਦਾ, ਤੁਹਾਡਾ ਕਬਜ਼ਾ ਆਏ। ਖੁਦਾਵੰਦ ਖੁਦਾ, ਇਹਦੇ ਵਿੱਚ ਅਨੇਕ ਤਰ੍ਹਾਂ ਦੀਆਂ ਸੋਚਾਂ ਆਉਂਦੀਆਂ ਨੇ, ਵਿਚਾਰਾਂ ਆਉਂਦੀਆਂ ਨੇ ਪ੍ਰਭੂ ਜੀ।
ਬਹੁਤ ਸਾਰੇ ਗਲਤ ਖਿਆਲਾਤ ਆਉਂਦੇ ਨੇ ਖੁਦਾਵੰਦ ਖੁਦਾ ਜੀ, ਸਾਡੇ ਮਨ ਤੇ ਤੁਹਾਡਾ ਕਬਜ਼ਾ ਹੋ ਜਾਏ ਮੇਰੇ ਪ੍ਰਭੂ, ਤੁਹਾਡਾ ਕਬਜ਼ਾ ਹੋ ਜਾਏ ਪ੍ਰਭੂ। ਅਸੀਂ ਮੰਗਦੇ ਹਾਂ ਸਾਡੇ ਅੰਦਰ ਤੁਹਾਡੇ ਅਜਿਹਾ ਮਨ ਆ ਜਾਏ ਮੇਰੇ ਪਰਮੇਸ਼ਵਰ, ਤੁਹਾਡੇ ਅਜਿਹਾ ਮਨ ਆ ਜਾਏ ਮੇਰੇ ਪਿਤਾ। ਤੁਸੀਂ ਮਹਾਨ ਜੋ, ਮਹਾਨ ਜੋ ਪ੍ਰਭੂ ਜੀ, ਤੁਸੀਂ ਦਇਆਵਾਨ ਜੋ ਖੁਦਾਵੰਦ ਖੁਦਾ। ਅਸੀਂ ਤੁਹਾਡੇ ਵਰਗਾ ਮਨ ਮੰਗਦੇ ਹਾਂ ਪ੍ਰਭੂ, ਕਿਉਂਕਿ ਜੋ ਮਨ ਸਾਡੇ ਕੋਲ ਆ ਪ੍ਰਭੂ, ਕੋਈ ਉਸ ਅਨੁਸਾਰ ਨਹੀਂ ਹੈ ਜਿਵੇਂ ਦਾ ਤੁਹਾਡੇ ਕੋਲ ਆ। ਪ੍ਰਭੂ, ਤੁਹਾਡੇ ਸਾਹਮਣੇ ਇੱਕ ਪਾਪਣ ਇਸਤਰੀ ਨੂੰ ਲਿਆਂਦਾ ਗਿਆ, ਉਹਦੇ ਪਾਪ ਗੁਨਾਹ ਲਿਆਂਦੇ ਗਏ। ਖੁਦਾਵੰਦ ਖੁਦਾ, ਅਗਰ ਸਾਨੂੰ ਕੋਈ ਗੁਨਾਹਗਾਰ, ਕੋਈ ਕਿਸੇ ਨੇ ਵੀ ਕੁਛ ਗਲਤ ਕੀਤਾ ਵਾ, ਸਾਡੇ ਸਾਹਮਣੇ ਉਹਨੂੰ ਲਿਆਂਦਾ ਜਾਵੇ ਤੇ ਅਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਮੇਰੇ ਪ੍ਰਭੂ ਅਸੀਂ ਵੀ ਉਹਦੇ ਖਿਲਾਫ ਹੋ ਜਾਂਦੇ ਹਾਂ, ਅਸੀਂ ਵੀ ਉਹਦੇ ਖਿਲਾਫ ਹੋ ਜਾਂਦੇ ਹਾਂ। ਲੇਕਿਨ ਪ੍ਰਭੂ ਤੁਸੀਂ ਅਜਿਹਾ ਨਹੀਂ ਕੀਤਾ, ਤੁਸੀਂ ਉਸ ਪਾਪਣ ਇਸਤਰੀ ਨੂੰ ਉਸ ਅਨੁਸਾਰ ਨਹੀਂ ਦੇਖਿਆ ਖੁਦਾਵੰਦ ਖੁਦਾ, ਕਿਉਂਕਿ ਤੁਹਾਡੇ ਕੋਲ ਇੱਕ ਸ਼ੁੱਧ ਮਨ ਸੀ, ਸਾਫ਼ ਮਨ ਸੀ ਪ੍ਰਭੂ। ਤੁਸੀਂ ਉਹਨੂੰ ਵੀ ਮਾਫੀ ਦਿੱਤੀ, ਤੁਸੀਂ ਉਹਨੂੰ ਵੀ ਮਾਫ ਕਰਨ ਵਾਲਾ ਮਨ ਰੱਖਿਆ ਪ੍ਰਭੂ। ਮੇਰੇ ਪਰਮੇਸ਼ਵਰ, ਅੱਜ ਅਸੀਂ ਵੀ ਮੰਗਦੇ ਹਾਂ ਖੁਦਾਵੰਦ ਖੁਦਾ ਕਿ ਸਾਨੂੰ ਵੀ ਅਜਿਹਾ ਮਨ ਦਿਓ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਅਜਿਹਾ ਮਨ ਦੇ ਮੇਰੇ ਪਰਮੇਸ਼ਵਰ ਸਾਨੂੰ। ਅਸੀਂ ਬਲੀਵ ਕਰਦੇ, ਵਿਸ਼ਵਾਸ ਕਰਦੇ ਹਾਂ ਪ੍ਰਭੂ, ਅੱਜ ਤੂੰ ਸਾਡੇ ਵੀ ਮਨਾਂ ਨੂੰ ਅਜਿਹਾ ਬਣਾ ਚੁੱਕਾ ਹੈ ਮੇਰੇ ਪ੍ਰਭੂ, ਬਣਾ ਚੁੱਕਾ ਹੈ ਮੇਰੇ ਪਿਤਾ। ਜ਼ੱਕੀ ਜੋ ਖੁਦਾਵੰਦ ਖੁਦਾ, ਉਹ ਵੀ ਇੱਕ ਇਨਸਾਨ ਸੀ ਮੇਰੇ ਪ੍ਰਭੂ। ਅਗਰ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ ਤੇ ਖੁਦਾਵੰਦ ਖੁਦਾ ਉਹ ਵੀ ਲੋਕਾਂ ਨੂੰ, ਲੋਕਾਂ ਦੇ ਕੋਲੋਂ ਜੋ ਪੈਸੇ ਵਸੂਲ ਕਰਦਾ ਸੀ ਮੇਰੇ ਪ੍ਰਭੂ, ਲੋਕਾਂ ਦੀ ਸੋਚ ਉਹਦੇ ਪ੍ਰਤੀ ਮਾੜੀ ਸੀ, ਲੋਕਾਂ ਦਾ ਸੋਚਣਾ ਉਹਦੇ ਪ੍ਰਤੀ ਮਾੜਾ ਸੀ। ਲੇਕਿਨ ਪ੍ਰਭੂ ਜਿਵੇਂ ਉਹ ਤੁਹਾਨੂੰ ਮਿਲਿਆ ਤੇ ਪ੍ਰਭੂ ਤੁਸੀਂ ਉਹਦੀ ਕਿਸੇ ਵੀ ਉਸ ਚੀਜ਼ ਨੂੰ ਨਹੀਂ ਲਿਆ ਕਿ ਉਹ ਗਲਤ ਆ, ਉਹ ਗਲਤ ਕਰ ਰਿਹਾ ਵਾ। ਬਸ ਪ੍ਰਭੂ ਤੁਸੀਂ ਉਹਨੂੰ ਮਿਲੇ। ਸੱਚਮੁੱਚ ਪਿਤਾ ਕਿੰਨਾ ਹੀ ਭਲਾ ਮਨ ਸੀ ਤੁਹਾਡਾ ਉਹਦੇ ਲਈ ਵੀ। ਨਿਸ਼ਚੈ ਮੇਰੇ ਪਿਤਾ ਅੱਜ ਸਾਡੇ ਵੀ ਮਨਾਂ ਨੂੰ ਤੂੰ ਅਜਿਹਾ ਬਣਾ ਚੁੱਕਾ, ਬਣਾ ਚੁੱਕਾ ਹੈ ਮੇਰੇ ਪਿਤਾ, ਬਣਾ ਚੁੱਕਾ ਹੈ ਪਿਤਾ। ਤੇਰਾ ਵਚਨ ਖੁਦਾਵੰਦ ਖੁਦਾ ਇਹਨਾਂ ਗੱਲਾਂ ਨੂੰ ਸਾਬਿਤ ਕਰਦਾ ਆ ਕਿ ਨਿਸ਼ਚੇ ਪ੍ਰਭੂ ਤੁਸੀਂ ਪਾਪੀਆਂ ਨੂੰ ਬਚਾਉਣ ਦੇ ਲਈ ਆਏ ਸੀ। ਅਗਰ ਅੱਜ ਸਾਨੂੰ ਕੋਈ ਉਸ ਅਨੁਸਾਰ ਮੇਰੇ ਪ੍ਰਭੂ ਕੋਈ ਮਿਲਦਾ ਆ ਤੇ ਸਾਡੇ ਮਨ ਉਹਦੇ ਲਈ ਅਲੱਗ ਹੀ ਸੋਚ ਨੂੰ ਪੈਦਾ ਕਰਦੇ ਆ। ਇਹ ਲੋਕ ਗਲਤ ਆ, ਇਹ ਗਲਤ ਇਨਸਾਨ ਆ, ਇਹਨਾਂ ਨੇ ਰੋਂਗ ਕੀਤਾ ਵਾ, ਇਹਨਾਂ ਨੇ ਗਲਤ ਕੰਮ ਕੀਤੇ ਆ। ਅੱਜ ਸਾਡਾ ਮਨ ਸਾਨੂੰ ਦੋਸ਼ ਲਗਾਉਂਦਾ ਆ, ਲੇਕਿਨ ਨਹੀਂ ਪ੍ਰਭੂ, ਅਸੀਂ ਮੰਗਦੇ ਹਾਂ ਸਾਡੇ ਕੋਲ ਤੁਹਾਡੇ ਅਜਿਹਾ ਮਨ ਆ ਜਾਏ, ਜਿੱਦਾਂ ਦਾ ਮਨ ਤੁਹਾਡੇ ਕੋਲ ਸੀ ਮੇਰੇ ਪ੍ਰਭੂ, ਉਹੋ ਜਿਹਾ ਮਨ ਅੱਜ ਸਾਡੇ ਅੰਦਰ ਕੰਮ ਕਰੇ, ਸਾਡੇ ਅੰਦਰ ਵੀ ਕੰਮ ਕਰੇ ਮੇਰੇ ਪਿਤਾ। ਮੇਰੇ ਪਿਤਾ, ਅਸੀਂ ਵੀ ਅਗਰ ਕਿਸੇ ਨੇ ਸਾਡੇ ਨਾਲ ਕੁਛ ਗਲਤ ਵੀ ਕੀਤਾ ਆ ਤੇ ਅਸੀਂ ਉਹਨੂੰ ਮਾਫ ਕਰਨ ਦੇ ਲਈ ਤਿਆਰ ਹੋ ਪਾਈਏ। ਅਜਿਹਾ ਮਨ ਸਾਡੇ ਅੰਦਰ ਭਰਿਆ ਜਾਵੇ, ਅਜਿਹਾ ਮਨ ਸਾਡੇ ਅੰਦਰ ਭਰਿਆ ਜਾਏ ਮੇਰੇ ਪ੍ਰਭੂ, ਅਜਿਹਾ ਮਨ ਸਾਡੇ ਅੰਦਰ ਭਰਿਆ ਜਾਏ, ਕਿਉਂਕਿ ਅਜਿਹੇ ਮਨ ਵਾਲੇ ਲੋਕ ਹੀ ਤੁਹਾਨੂੰ ਪਸੰਦ ਆ, ਅਜਿਹੇ ਮਨ ਵਾਲੇ ਲੋਕ ਹੀ ਤੁਹਾਨੂੰ ਪਸੰਦ ਆ ਮੇਰੇ ਪਰਮੇਸ਼ਵਰ। ਅਸੀਂ ਮੰਗਦੇ ਹਾਂ, ਸਾਡੀ ਇਹ ਦੁਆ ਆ, ਸਾਡੀ ਇਹ ਪ੍ਰਾਰਥਨਾ ਆ ਖੁਦਾਵੰਦ ਖੁਦਾ, ਅਜਿਹਾ ਮਨ ਸਾਡੇ ਅੰਦਰ ਵੀ ਭਰਿਆ ਜਾਏ ਮੇਰੇ ਪਿਤਾ, ਭਰਿਆ ਜਾਏ ਮੇਰੇ ਪਿਤਾ। ਤੁਸੀਂ ਸਾਡੇ ਮਨਾਂ ਨੂੰ ਚੇਂਜ ਕਰ ਚੁੱਕੇ ਜੋ, ਬਦਲ ਚੁੱਕੇ ਜੋ, ਬਦਲ ਚੁੱਕੇ ਜੋ ਪ੍ਰਭੂ। ਅੱਜ ਸਾਡੀ ਦੁਆ ਆ, ਸਾਡੀ ਪ੍ਰਾਰਥਨਾ ਆ ਤੁਹਾਡੇ ਸਨਮੁਖ ਮੇਰੇ ਪਿਤਾ, ਸਾਡੀ ਪ੍ਰਾਰਥਨਾ ਹੈ ਖੁਦਾਵੰਦ ਖੁਦਾ। ਖੁਦਾਵੰਦ ਖੁਦਾ, ਜਦੋਂ ਤੁਹਾਨੂੰ ਸਲੀਬ ਤੇ ਚੜਾਇਆ ਗਿਆ ਪ੍ਰਭੂ, ਬਹੁਤ ਸਾਰੇ ਲੋਕਾਂ ਨੇ ਤੁਹਾਡੇ ਵਿਰੋਧ ਦੇ ਵਿੱਚ ਬੋਲਿਆ, ਲੋਕਾਂ ਨੇ ਖੁਦਾਵੰਦ ਖੁਦਾ ਉਸ ਸਮੇਂ ਦੇ ਲੋਕਾਂ ਦੀ ਵੱਲੋਂ ਤੁਹਾਨੂੰ ਜ਼ਲੀਲ ਕੀਤਾ ਗਿਆ ਖੁਦਾਵੰਦ ਖੁਦਾ, ਬਹੁਤ ਬੁਰਾ ਭਲਾ ਬੋਲਿਆ ਗਿਆ ਮੇਰੇ ਪ੍ਰਭੂ। ਲੇਕਿਨ ਫਿਰ ਵੀ ਪ੍ਰਭੂ ਤੁਸੀਂ ਉਹਨਾਂ ਦੇ ਲਈ ਕੀ ਮੰਗਿਆ ਕਿ ਹੇ ਪਿਤਾ, ਇਹ ਲੋਕ ਨਹੀਂ ਜਾਣਦੇ, ਇਹਨਾਂ ਨੂੰ ਮਾਫ ਕਰੀ ਮੇਰੇ ਪਰਮੇਸ਼ਵਰ। ਅੱਜ ਅਗਰ ਸਾਡੇ ਨਾਲ ਕੋਈ ਬੁਰਾ ਕਰਦਾ ਆ ਤੇ ਅਸੀਂ ਉਹਦੇ ਉਲਟ ਹੋ ਜਾਂਦੇ ਹਾਂ, ਅਸੀਂ ਬਦਲਾ ਲੈਣ ਦੀ ਤਾਂਘ ਵਿੱਚ ਹੋ ਜਾਂਦੇ ਹਾਂ, ਅਸੀਂ ਉਹਨਾਂ ਨੂੰ ਮਾਫ ਨਹੀਂ ਕਰ ਪਾਉਂਦੇ, ਕਿਉਂਕਿ ਸਾਡੇ ਕੋਲ ਅਜਿਹਾ ਮਨ ਨਹੀਂ ਸੀ। ਲੇਕਿਨ ਪ੍ਰਭੂ ਤੁਹਾਡੇ ਉਹਨਾਂ ਵਚਨਾਂ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਤੇ ਪ੍ਰਭੂ ਉਸ ਅਨੁਸਾਰ ਅਸੀਂ ਮੰਗਦੇ ਹਾਂ ਕਿ ਪ੍ਰਭੂ ਅਜਿਹਾ ਮਨ ਅੱਜ ਸਾਡੇ ਅੰਦਰ ਵੀ ਭਰ ਜਾਏ ਮੇਰੇ ਖੁਦਾਵੰਦ ਖੁਦਾ, ਅਜਿਹਾ ਮਨ ਅੱਜ ਸਾਨੂੰ ਦੇ ਚੁੱਕਾ ਹੈ ਮੇਰੇ ਪਿਤਾ। ਜਿੰਨੇ ਭੈਣ ਭਰਾ ਖੁਦਾਵੰਦ ਖੁਦਾ ਇਸ ਸਮੇਂ ਦੁਆ ਪ੍ਰਾਰਥਨਾ ਕਰ ਰਹੇ ਆ, ਖੁਦਾਵੰਦ ਖੁਦਾ ਹਰੇਕ ਦਾ ਮਨ ਬਦਲ ਜਾਏ, ਬਦਲ ਜਾਏ ਮੇਰੇ ਪ੍ਰਭੂ, ਬਦਲ ਜਾਏ ਮੇਰੇ ਪਰਮੇਸ਼ਵਰ, ਮੇਰੇ ਪਿਤਾ ਬਦਲ ਜਾਏ ਖੁਦਾਵੰਦ ਖੁਦਾ। ਤੁਸੀਂ ਕਰੂਸ ਤੇ ਚੜ੍ਹਦੇ ਸਮੇਂ ਖੁਦਾਵੰਦ ਖੁਦਾ ਉਹਨਾਂ ਲੋਕਾਂ ਨੂੰ ਮਾਫ ਕਰ ਦਿੱਤਾ, ਉਹਨਾਂ ਲੋਕਾਂ ਨੂੰ ਬਖਸ਼ ਦਿੱਤਾ ਮੇਰੇ ਪਿਤਾ। ਨਿਸ਼ਚੇ ਮੇਰੇ ਪਿਤਾ ਅੱਜ ਸਾਡੇ ਅੰਦਰ ਵੀ ਅਜਿਹਾ ਮਨ ਭਰ ਜਾਏ ਖੁਦਾਵੰਦ ਖੁਦਾ, ਚੰਗੀਆਂ ਸੋਚਾਂ ਸਾਡੇ ਮਨ ਦੇ ਵਿੱਚ ਆ ਜਾਣ ਖੁਦਾਵੰਦ ਖੁਦਾ, ਅੱਛੇ ਵਿਚਾਰ ਸਾਡੇ ਮਨ ਦੇ ਵਿੱਚ ਆ ਜਾਣ ਮੇਰੇ ਪਿਤਾ। ਸਾਡਾ ਮਨ ਖੁਦਾਵੰਦ ਖੁਦਾ ਇਹਨੂੰ ਤੂੰ ਪੂਰੀ ਰੀਤੀ ਦੇ ਨਾਲ ਬਦਲ ਚੁੱਕਾ ਪ੍ਰਭੂ। ਜਿਹਾ ਮਨ ਤੁਹਾਡੇ ਕੋਲ ਸੀ, ਅੱਜ ਉਹੋ ਜਿਹਾ ਮਨ ਸਾਡੇ ਅੰਦਰ ਵੀ ਕੰਮ ਕਰੇ, ਉਹੋ ਜਿਹਾ ਮਨ ਸਾਡੇ ਅੰਦਰ ਵੀ ਕੰਮ ਕਰੇ ਮੇਰੇ ਪਿਤਾ, ਉਹੋ ਜਿਹਾ ਮਨ ਅੱਜ ਸਾਡੇ ਅੰਦਰ ਵੀ ਕੰਮ ਕਰੇ ਪਿਤਾ। ਮੇਰੀ ਇਹ ਦੁਆ ਹੈ, ਮੇਰੀ ਪ੍ਰਾਰਥਨਾ ਹੈ ਮੇਰੇ ਪ੍ਰਭੂ, ਤੂੰ ਸਭ ਭੈਣ ਭਰਾਵਾਂ ਦੇ ਜੀਵਨਾਂ 'ਚ ਅਜਿਹਾ ਮਨ ਭਰ ਚੁੱਕਾ ਵਾਂ, ਅਜਿਹਾ ਮਨ ਦੇ ਚੁੱਕਾ ਤੂੰ ਸਭ ਨੂੰ ਖੁਦਾਵੰਦ ਖੁਦਾ। ਅੱਜ ਜ਼ਰੂਰਤ ਆ ਸਾਨੂੰ ਖੁਦਾਵੰਦ ਖੁਦਾ ਅਜਿਹੇ ਮਨ ਦੀ, ਕਿਉਂਕਿ ਖੁਦਾਵੰਦ ਖੁਦਾ ਅਜਿਹੇ ਮਨ ਦੇ ਨਾਲ ਹੀ ਅਸੀਂ ਤੁਹਾਡੇ ਵਚਨ ਨੂੰ ਪੂਰਾ ਕਰ ਸਕਦੇ ਹਾਂ, ਤੁਹਾਡੇ ਵਚਨ ਨੂੰ ਪੂਰਾ ਕਰ ਸਕਦੇ ਹਾਂ ਪ੍ਰਭੂ। ਤੁਹਾਡੇ ਵਚਨ ਨੂੰ ਪੂਰਾ ਕਰਨ ਦੇ ਲਈ ਖੁਦਾਵੰਦ ਖੁਦਾ ਉਸ ਅਨੁਸਾਰ ਚੱਲਣ ਦੇ ਲਈ ਪ੍ਰਭੂ ਅੱਜ ਸਾਨੂੰ ਤੁਹਾਡੇ ਵਰਗਾ ਮਨ ਚਾਹੀਦਾ, ਮਨ ਚਾਹੀਦਾ ਹੈ ਖੁਦਾਵੰਦ ਖੁਦਾ। ਖੁਦਾਵੰਦ ਖੁਦਾ ਅਜਿਹਾ ਮਨ ਸਾਨੂੰ ਚਾਹੀਦਾ ਮੇਰੇ ਪ੍ਰਭੂ। ਸੰਸਾਰਿਕ ਮਨ ਦੇ ਅਨੁਸਾਰ ਅਸੀਂ ਕਈ ਤਰ੍ਹਾਂ ਦੇ ਤੁਹਾਡੇ ਵਿੱਚ ਰਹਿ ਕੇ ਵੀ ਗਲਤੀਆਂ ਗੁਨਾਹਾਂ ਨੂੰ ਕਰ ਜਾਂਦੇ ਹਾਂ ਮੇਰੇ ਪ੍ਰਭੂ, ਕਈ ਤਰ੍ਹਾਂ ਦੇ ਗਲਤੀਆਂ ਗੁਨਾਹਾਂ ਨੂੰ ਕਰ ਜਾਂਦੇ ਹਾਂ ਮੇਰੇ ਪਿਤਾ। ਅੱਜ ਉਹ ਸਭ ਗਲਤੀਆਂ ਗੁਨਾਹ ਖੁਦਾਵੰਦ ਖੁਦਾ ਤੂੰ ਮਾਫ ਕਰ ਚੁੱਕਾ ਪਿਤਾ, ਉਹ ਗਲਤੀਆਂ ਗੁਨਾਹਾਂ ਤੋਂ ਸਾਨੂੰ ਮਾਫੀ ਦੇ ਚੁੱਕਾ ਮੇਰੇ ਪਿਤਾ। ਮੈਨੂੰ ਵੀ ਪਿਤਾ ਮਾਫੀ ਦੇ ਚੁੱਕਾ ਔਰ ਸਭ ਭੈਣ ਭਰਾਵਾਂ ਨੂੰ ਵੀ ਮਾਫੀ ਦੇ ਚੁੱਕਾ ਹੈ, ਦੇ ਚੁੱਕਾ ਹੈ ਮੇਰੇ ਪਿਤਾ। ਕਿਉਂਕਿ ਜਿਸ ਮਨ ਦੇ ਨਾਲ ਅਸੀਂ ਚੱਲ ਰਹੇ ਸੀ ਉਹ ਤੈਨੂੰ ਬਿਲਕੁਲ ਵੀ ਪਸੰਦ ਨਹੀਂ ਹੈ ਮੇਰੇ ਪਿਤਾ। ਮੇਰੇ ਮੇਰੇ ਪਿਤਾ ਉਹ ਮਨ ਤੁਹਾਨੂੰ ਪਸੰਦ ਨਹੀਂ ਹੈ ਖੁਦਾਵੰਦ ਖੁਦਾ। ਜਿਸ ਤਰ੍ਹਾਂ ਦਾ ਮਨ ਤੁਹਾਡੇ ਕੋਲ ਸੀ ਪ੍ਰਭੂ, ਅੱਜ ਅਜਿਹਾ ਮਨ ਸਾਡੇ ਅੰਦਰ ਕੰਮ ਕਰੇ, ਕੰਮ ਕਰੇ ਪਿਤਾ। ਤੂੰ ਅਜਿਹਾ ਮਨ ਸਾਨੂੰ ਦੇ ਚੁੱਕਾ ਹੈ ਮੇਰੇ ਪਿਤਾ। ਅੱਜ ਸਾਡੀ ਦੁਆ, ਸਾਡੀ ਪ੍ਰਾਰਥਨਾ ਤੁਹਾਡੇ ਹਜ਼ੂਰ ਹੈ, ਤੁਹਾਡੇ ਸਨਮੁਖ ਹੈ ਮੇਰੇ ਪ੍ਰਭੂ। ਅੱਜ ਤੂੰ ਸਾਡੀ ਦੁਆ ਨੂੰ, ਸਾਡੀ ਪ੍ਰਾਰਥਨਾ ਨੂੰ ਸੁਣ ਚੁੱਕਾ ਹੈ, ਸੁਣ ਚੁੱਕਾ ਹੈ ਮੇਰੇ ਪਿਤਾ, ਸੁਣ ਚੁੱਕਾ ਹੈ ਖੁਦਾਵੰਦ ਖੁਦਾ। ਤੂੰ ਸਾਡੇ ਮਨਾਂ ਨੂੰ ਬਦਲ ਚੁੱਕਾ, ਸਾਡੇ ਖੁਦਾਵੰਦ ਖੁਦਾ ਮਨਾਂ ਨੂੰ ਚੇਂਜ ਕਰ ਚੁੱਕਾ ਵਾ, ਚੇਂਜ ਕਰ ਚੁੱਕਾ ਹੈ ਮੇਰੇ ਪਿਤਾ। ਸਾਡੇ ਅੰਦਰ ਇੱਕ ਨਮਰ ਮਨ, ਦੀਨ ਮਨ, ਭਲਾ ਮਨ ਆ ਚੁੱਕਾ ਹੈ ਪ੍ਰਭੂ। ਜਿਵੇਂ ਦਾ ਮਨ ਤੁਹਾਡੇ ਕੋਲੋਂ ਸੀ ਉਸ ਤਰ੍ਹਾਂ ਦਾ ਮਨ ਅੱਜ ਸਾਡਾ ਵੀ ਬਣ ਚੁੱਕਾ ਹੈ ਮੇਰੇ ਪਿਤਾ। ਮੈਂ ਅੱਜ ਦੀ ਰਾਤ ਦੇ ਵਿੱਚ ਇਹ ਦੁਆ ਕਰਦਾ ਵਾਂ, ਪ੍ਰਾਰਥਨਾ ਕਰਦਾ ਪ੍ਰਭੂ ਆਪਣੇ ਲਈ, ਆਪਣੇ ਭੈਣ ਭਰਾਵਾਂ ਦੇ ਲਈ ਖੁਦਾਵੰਦ ਖੁਦਾ ਇੱਕ ਅਜਿਹਾ ਭਲਾ ਮਨ ਸਾਡੇ ਅੰਦਰ ਕੰਮ ਕਰ ਚੁੱਕਾ, ਕੰਮ ਕਰ ਚੁੱਕਾ ਹੈ ਮੇਰੇ ਪ੍ਰਭੂ ਜੀ, ਕੰਮ ਕਰ ਚੁੱਕਾ ਹੈ ਪ੍ਰਭੂ। ਜਿੰਨੇ ਵੀ ਭੈਣ ਭਰਾ ਖੁਦਾਵੰਦ ਖੁਦਾ ਇਸ ਸਮੇਂ ਇਹ ਦੁਆ ਪ੍ਰਾਰਥਨਾ ਕਰ ਰਹੇ ਆ, ਤੁਸੀਂ ਹਰੇਕ ਦੇ ਜੀਵਨ ਦੇ ਵਿੱਚ ਆਪਣੀ ਤਾਕਤ ਨੂੰ, ਸਾਮਰਥ ਨੂੰ ਪ੍ਰਗਟ ਕਰ ਚੁੱਕੇ ਜੋ, ਅਜਿਹੇ ਮਨ ਸਭਨਾਂ ਨੂੰ ਦੇ ਚੁੱਕੇ ਜੋ ਪਿਤਾ, ਦੇ ਚੁੱਕੇ ਜੋ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਕੱਲ ਦੀ ਨਵੀਂ ਸਵੇਰ, ਕੱਲ ਦਾ ਨਵਾਂ ਦਿਨ ਸਾਡਾ ਸੇਮ ਨਹੀਂ ਹੋਏਗਾ ਮੇਰੇ ਪ੍ਰਭੂ, ਸੇਮ ਨਹੀਂ ਹੋਏਗਾ ਮੇਰੇ ਪਰਮੇਸ਼ਵਰ। ਜਿਹਾ ਮਨ ਤੁਹਾਡੇ ਕੋਲ ਸੀ ਅਸੀਂ ਉਸ ਮਨ ਦੇ ਨਾਲ ਭਰੇ ਹੋਏ ਹੋਵਾਂਗੇ ਪ੍ਰਭੂ, ਭਰੇ ਹੋਏ ਹੋਵਾਂਗੇ ਪ੍ਰਭੂ। ਅਗਰ ਕਿਸੇ ਨੂੰ ਮਾਫ ਕਰਨ ਦੇ ਲਈ ਮੇਰੇ ਪ੍ਰਭੂ ਕੋਈ ਸਮਾਂ ਆਏ ਤੇ ਅਸੀਂ ਜ਼ਰਾ ਜਿੰਨਾ ਵੀ ਨਹੀਂ ਸੋਚਾਂਗੇ, ਅਸੀਂ ਤੁਹਾਡੇ ਵਚਨ ਨੂੰ ਪੂਰਾ ਕਰਦੇ ਹੋਏ ਉਸ ਤਰ੍ਹਾਂ ਦਾ ਮਨ ਸਾਡੇ ਅੰਦਰ ਆ ਚੁੱਕਾ ਹੈ ਪ੍ਰਭੂ।
ਅਸੀਂ ਮਾਫੀ ਦੇਣ ਦੇ ਲਈ ਵੀ ਖੁਦਾਵੰਦ ਖੁਦਾ ਤਿਆਰ ਰਵਾਂਗੇ ਮੇਰੇ ਪਿਤਾ, ਤਿਆਰ ਰਵਾਂਗੇ ਮੇਰੇ ਪਿਤਾ, ਕਿਉਂਕਿ ਸਭ ਚੀਜ਼ਾਂ ਤੁਸੀਂ ਕਰਕੇ ਵਿਖਾਈਆਂ, ਤੁਸੀਂ ਕਰਕੇ ਵਿਖਾਈਆਂ ਵਾ। ਅੱਜ ਅਸੀਂ ਵੀ ਤੁਹਾਡੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੁੰਦੇ ਹਾਂ ਮੇਰੇ ਪਿਤਾ। ਜਿਵੇਂ ਤੁਸੀਂ ਪ੍ਰਭੂ ਚੱਲੇ, ਅਸੀਂ ਵੀ ਉਸ ਤਰ੍ਹਾਂ ਹੀ ਚੱਲਣਾ ਚਾਹੁੰਦੇ ਹਾਂ ਖੁਦਾਵੰਦ ਖੁਦਾ, ਅਸੀਂ ਵੀ ਉਸ ਤਰ੍ਹਾਂ ਚੱਲਣਾ ਚਾਹੁੰਦੇ ਹਾਂ। ਔਰ ਉਵੇਂ ਚੱਲਣ ਦੇ ਲਈ ਪ੍ਰਭੂ ਅਸੀਂ ਤੁਹਾਡੇ ਕੋਲੋਂ ਮੰਗਦੇ ਹਾਂ, ਤੁਹਾਡੇ ਕੋਲੋਂ ਮੰਗਦੇ ਹਾਂ। ਸਾਡੇ ਮਨ ਦੀਆਂ ਭਾਵਨਾਵਾਂ ਨੂੰ, ਉਹਦੇ ਵਿਚਾਰਾਂ ਨੂੰ ਖੁਦਾਵੰਦ ਖੁਦਾ ਉਸ ਅਨੁਸਾਰ ਤੁਸੀਂ ਬਦਲ ਚੁੱਕੇ ਜੋ, ਬਦਲ ਚੁੱਕੇ ਜੋ ਮੇਰੇ ਪਿਤਾ, ਬਦਲ ਚੁੱਕੇ ਜੋ। ਮੇਰੀ ਅੱਜ ਖਾਸ ਇਹ ਦੁਆ ਆ, ਪ੍ਰਾਰਥਨਾ ਆ ਖੁਦ ਦੇ ਲਈ ਵੀ, ਉਸ ਸਭ ਭੈਣ ਭਰਾਵਾਂ ਦੇ ਲਈ ਵੀ ਮੇਰੇ ਪਿਤਾ, ਕਿ ਸਾਡੇ ਮਨ ਖੁਦਾਵੰਦ ਖੁਦਾ ਹੁਣ ਸੇਮ ਨਹੀਂ ਰਹਿਣਗੇ। ਜਿਵੇਂ ਦਾ ਮਨ ਤੁਹਾਡੇ ਕੋਲ ਸੀ ਖੁਦਾਵੰਦ ਖੁਦਾ, ਉਵੇਂ ਦਾ ਮਨ ਸਾਡੇ ਅੰਦਰ ਵੀ ਬਣ ਚੁੱਕਾ ਵਾ, ਉਵੇਂ ਦਾ ਮਨ ਸਾਡਾ ਵੀ ਬਣ ਚੁੱਕਾ ਹੈ ਮੇਰੇ ਪ੍ਰਭੂ। ਅਸੀਂ ਵਿਸ਼ਵਾਸ ਕਰਦੇ ਹਾਂ ਕਿਉਂਕਿ ਪ੍ਰਭੂ ਉਹ ਪਾਪਣ ਇਸਤਰੀ ਆਈ, ਤੁਸੀਂ ਉਹਨੂੰ ਇੱਕ ਸ਼ੁੱਧ ਮਨ ਦੇ ਨਾਲ ਦੇਖਿਆ। ਅਗਰ ਕੋਈ ਇਨਸਾਨ ਹੁੰਦਾ ਤੇ ਉਹ ਵੀ ਉਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਔਰ ਸੋਚਦਾ ਕਿ ਵਾਕਈ ਇਹਨੇ ਬਹੁਤ ਸਾਰੇ ਪਾਪ ਕੀਤੇ ਆ, ਗੁਨਾਹ ਕੀਤੇ ਆ, ਇਹਨੇ ਬਹੁਤ ਸਾਰਿਆਂ ਦੇ ਨਾਲ ਵਿਭਚਾਰ ਕੀਤਾ ਆ। ਔਰ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਉਹ ਵੀ ਆਪਣੇ ਮਨ ਦੇ ਵਿੱਚ ਵਿਚਾਰ ਕਰਦਾ ਕਿ ਇਹ ਮਾਫੀ ਦੇ ਯੋਗ ਨਹੀਂ ਆ। ਲੇਕਿਨ ਪ੍ਰਭੂ ਤੁਹਾਡੇ ਕੋਲੋਂ ਭਲਾ ਮਨ ਸੀ, ਪ੍ਰਭੂ ਤੁਹਾਡੇ ਕੋਲੋਂ ਇੱਕ ਭਲਾ ਮਨ ਸੀ ਖੁਦਾਵੰਦ ਖੁਦਾ, ਤੁਸੀਂ ਉਹਨੂੰ ਉਸ ਮਨ ਦੇ ਨਾਲ ਨਹੀਂ ਦੇਖਿਆ। ਖੁਦਾਵੰਦ ਖੁਦਾ ਤੁਸੀਂ ਉਹਦੇ ਪਾਪਾਂ ਨੂੰ, ਗੁਨਾਹਾਂ ਨੂੰ ਮਾਫ ਕੀਤਾ ਪ੍ਰਭੂ। ਤੁਸੀਂ ਉਹਦੇ ਉਹ ਪਾਪ, ਉਹ ਗੁਨਾਹ ਜੋ ਉਹਨੇ ਕੀਤੇ ਉਹਨਾਂ ਨੂੰ ਨਹੀਂ ਦੇਖਿਆ ਪ੍ਰਭੂ। ਤੁਸੀਂ ਉਹਨੂੰ ਅਪਣਾ ਲਿਆ ਪ੍ਰਭੂ, ਤੁਸੀਂ ਉਹਨੂੰ ਅਪਣਾ ਲਿਆ ਪ੍ਰਭੂ, ਅਪਣਾ ਲਿਆ ਮੇਰੇ ਪਿਤਾ। ਅਜਿਹਾ ਮਨ ਅੱਜ ਅਸੀਂ ਵੀ ਮੰਗਦੇ ਹਾਂ ਪ੍ਰਭੂ, ਅਜਿਹਾ ਮਨ ਅੱਜ ਅਸੀਂ ਵੀ ਮੰਗਦੇ ਹਾਂ ਖੁਦਾਵੰਦ ਖੁਦਾ। ਸਾਡੇ ਅੰਦਰ ਵੀ ਆਹ ਮਨ ਭਰ ਚੁੱਕਾ ਹੈ ਪ੍ਰਭੂ। ਸਲੀਬ ਤੇ ਚੜ੍ਹਦੇ ਸਮੇਂ ਖੁਦਾਵੰਦ ਖੁਦਾ ਤੂੰ ਸਭ ਲੋਕਾਂ ਦੇ ਲਈ ਕਿਹਾ ਕਿ ਪਿਤਾ ਇਹ ਨਹੀਂ ਜਾਣਦੇ ਕੀ ਕਰ ਰਹੇ ਆ। ਉਸ ਸਮੇਂ ਵੀ ਖੁਦਾਵੰਦ ਖੁਦਾ ਉਹਨਾਂ ਲੋਕਾਂ ਦੇ ਲਈ ਭਲਾਈ ਨੂੰ ਹੀ ਮੰਗਿਆ ਮੇਰੇ ਮੇਰੇ ਪ੍ਰਭੂ। ਤੋਂ ਉਸ ਸਮੇਂ ਵੀ ਉਹਨਾਂ ਲੋਕਾਂ ਦੇ ਲਈ ਮੇਰੇ ਪ੍ਰਭੂ ਭਲਾਈ ਨੂੰ ਹੀ ਮੰਗਿਆ ਪ੍ਰਭੂ। ਸੱਚਮੁੱਚ ਪਿਤਾ ਅਗਰ ਤੇਰੇ ਵਚਨ ਨੂੰ ਅਸੀਂ ਪੜ੍ਹਦੇ ਹਾਂ ਤੇ ਖੁਦਾਵੰਦ ਖੁਦਾ ਸੱਚਮੁੱਚ ਤੁਹਾਡੇ ਤੋਂ ਇੱਕ ਭਲਾ ਮਨ ਸੀ, ਔਰ ਅਜਿਹੇ ਮਨ ਦੀ ਅੱਜ ਅਸੀਂ ਵੀ ਖੁਦਾਵੰਦ ਖੁਦਾ ਆਸ ਕਰਦੇ ਹਾਂ ਔਰ ਵਿਸ਼ਵਾਸ ਕਰਦੇ ਹਾਂ ਕਿ ਸਾਡੇ ਅੰਦਰ ਵੀ ਅਜਿਹਾ ਮਨ ਭਰ ਚੁੱਕਾ ਹੈ ਪ੍ਰਭੂ, ਭਰ ਚੁੱਕਾ ਹੈ ਮੇਰੇ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਾਡੀ ਸਪੈਸ਼ਲ ਇਹ ਦੁਆ ਪ੍ਰਾਰਥਨਾ ਹੈ ਖੁਦਾਵੰਦ ਖੁਦਾ, ਤੁਹਾਡੇ ਸਨਮੁਖ ਇਹ ਪ੍ਰਾਰਥਨਾ ਹੈ ਖੁਦਾਵੰਦ ਖੁਦਾ ਕਿ ਖੁਦਾਵੰਦ ਖੁਦਾ ਤੂੰ ਸਾਡੇ ਅੱਜ ਮਨਾਂ ਨੂੰ ਬਦਲ ਚੁੱਕਾ ਵਾ, ਹਿਰਦਿਆਂ ਨੂੰ ਚੇਂਜ ਕਰ ਚੁੱਕਾ ਹੈ ਪ੍ਰਭੂ। ਸਾਡੇ ਮਨ ਹੁਣ ਪਹਿਲਾਂ ਵਰਗੇ ਨਹੀਂ ਰਹਿਣਗੇ, ਨਹੀਂ ਰਹਿਣਗੇ ਪ੍ਰਭੂ। ਅੱਜ ਤੋਂ ਬਾਅਦ ਸਾਡੇ ਮਨ ਬਦਲੇ ਜਾ ਚੁੱਕੇ ਆ ਮੇਰੇ ਪ੍ਰਭੂ, ਬਦਲੇ ਜਾ ਚੁੱਕੇ ਆ ਮੇਰੇ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ। ਅੱਜ ਦੀ ਰਾਤ ਦੇ ਵਿੱਚ ਖੁਦਾਵੰਦ ਖੁਦਾ ਇਹ ਸਾਡੀ ਦੁਆ ਹੈ, ਸਾਡੀ ਪ੍ਰਾਰਥਨਾ, ਇਹਨੂੰ ਤੁਸੀਂ ਸੁਣ ਚੁੱਕੇ ਜੋ, ਕਬੂਲ ਕਰ ਚੁੱਕੇ ਜੋ, ਗ੍ਰਹਿਣ ਕਰ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ, ਧੰਨਵਾਦ ਕਰਦਾ ਪ੍ਰਭੂ। ਸਾਡੀ ਪ੍ਰਾਰਥਨਾ ਤੁਹਾਡੇ ਸਨਮੁਖੇ ਸੁਣੀ ਜਾ ਚੁੱਕੀ, ਸੁਣੀ ਜਾ ਚੁੱਕੀ ਪ੍ਰਭੂ। ਸਾਡੇ ਮਨਾਂ ਨੂੰ ਉਵੇਂ ਦਾ ਬਣਾ ਦਿੱਤਾ ਹੈ, ਬਣਾ ਦਿੱਤਾ ਹੈ ਮੇਰੇ ਪਿਤਾ, ਮੇਰੇ ਪ੍ਰਭੂ ਜੀ, ਬਣਾ ਦਿੱਤਾ ਹੈ। ਇਸ ਬੇਨਤੀ ਨੂੰ, ਇਸ ਪ੍ਰਾਰਥਨਾ ਨੂੰ ਮੇਰੇ ਪ੍ਰਭੂ ਜੀ ਅਸੀਂ ਤੁਹਾਡੇ ਪਾਕ ਨਾਮ ਵਿੱਚ ਮੰਗ ਲੈਂਦੇ ਹਾਂ, ਮੰਗ ਲੈਂਦੇ ਹਾਂ, ਪਾ ਲੈਂਦੇ ਹਾਂ ਜੀ। ਅਸੀਂ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਪਾ ਲੈਂਦੇ ਹਾਂ। ਆਮੇਨ, ਆਮੇਨ, ਆਮੇਨ। Hallelujah, hallelujah, hallelujah.